ਬਿਸ਼ਨਾ ਵਾਰਡ ਨੰਬਰ 1 ਚ ਇੱਕ ਬੜਾ ਗੇ ਹੈਰਾਨ ਕਰਨ ਵਾਲਾ ਮਾਮਲਾ ਦਿਖਣੇ ਲਈ ਮਿਲਿਆ ਸਾਥੀਓ ਤੁਹਾਨੂੰ ਦਿਖਾ ਦੋ ਕਿ ਇੱਕ ਗੱਡੀ ਜਿਹੜੀ ਹੈ ਬੌਂਡਰ ਦੇ ਅੱਗੇ ਤੋਂ ਦਿਖਦਾ ਕਿੰਨੀ ਜ਼ਿਆਦਾ ਅੱਗ ਲੱਗੀ ਹੋਈ ਹੈ ਪਰ ਅੱਜ ਦਿਨ ਅਸੀਂ ਆਪਣੇ ਚੈਨਲ ਦੇ ਰਾਹੀਂ ਦਰਸ਼ਕਾਂ ਤੋਂ ਕੋਈ ਖਬਰ ਦੱਸ ਜ਼ਰੂਰ ਹੈ ਮਰ ਜਿਹੜੀਆਂ ਤਸਵੀਰਾਂ ਤੋਂ ਦਿਖਾ ਦੋ ਕਿ ਅੱਜ ਸਵੇਰ-ਸਵੇਰੇ ਕਿ ਬਿਸ਼ਨਾ ਵਾਰਡ ਨੰਬਰ 1 ਚ ਗੱਡੀ ਤੋਂ ਦਿਖਦਾ ਕਿੰਨੀ ਜ਼ਿਆਦਾ ਅੱਗ ਲੱਗੀ ਹੋਈ ਹੈ ਸਥਾਨੀ ਲੋਕ ਵੀ ਕਾਫੀ ਜ਼ਿਆਦਾ ਮਦਦ ਲੈ ਆਣੇ ਸੀ ਅੱਗ ਬੁਝਾਉਣੇ ਲਈ ਪਰ ਅੱਗ ਉੱਪਰ ਕਾਬੂ ਨਹੀਂ ਪਾਇਆ ਜ਼ਿਆਦਾ ਦਰਸ਼ਕੋ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਜ਼ਰੂ ਪਲਦੀ ਅਪਡੇਟ ਜਿਹੜੀ ਸਾਡੇ ਕੋਲ ਆਂਦੇ ਹੁੰਦੇ ਹੁੰਦਾ ਜ਼ਰੂਰ ਪ੍ਰਿਆਰਨ ਦਰਸ਼ਕੋ ਤੋਂ ਵੀ ਦੇਖ ਸਕਦੇ ਹੋ ਕਿ ਜਿਹੜੀ ਫਾਇਰ ਬ੍ਰਿਗੇਡ ਦੀ ਜਿਹੜੀ ਟੀਮ ਆ ਉਹ ਵੀ ਮੌਕੇ ਤੇ ਪੁੱਜੀ ਜਾਂਦੀ ਤੇ ਉਸ ਅੱਗ ਕੀ ਜਿਹੜਾ ਕਾਬੂ ਪਾਇਆ ਜਾਂਦਾ ਮਰ ਦਰਸ਼ਕੋ ਜਿਹੜੀ ਜਿਸ ਵਿਅਕਤੀ ਦੀ ਅੱਗ ਜਿਸ ਗੱਡੀ ਕੀ ਲੱਗੀ ਐ ਉਹਦੇ ਕਨੇ ਆਫ ਕੈਮਰਾ ਗੱਲਬਾਤ ਕੀਤੀ ਤਾਂ ਹੁੰਦਾ ਇਹ ਅਖਣਾ ਕਿ ਮੀ ਖੁਦ ਸਮਝਣੇ ਲੱਗੀ ਕਿ ਅੱਗ ਕਿੰਨਾ ਲੱਗੀ ਮਰ ਦਰਸ਼ਕੋ ਅਗਰ ਜੇ ਤੋ ਵੀ ਕਤੇ ਆਪਣੀ ਗੱਡੀ ਵਗੈਰਾ ਚਲਾਉਂਦੇ ਹੋ ਤੇ ਥੋੜਾ ਚੈੱਕ ਅਪ ਵਗੈਰਾ ਕਰੀਏ ਜ਼ਰੂਰ ਚਲਾ ਕਰੋ ਤਾਂ ਉਹ ਦਿਖਸੋਦੇ ਹੋ ਕਿ ਜਿੰਨੀ ਗੱਡੀ ਅੱਗ ਲੱਗੀ ਤੇ ਇਹਦਾ ਕੁ ਮਾਮਲਾ ਜਿਹੜਾ ਅੱਜ ਬਿਸ਼ਨਾਵਾਰ ਪਾਰ ਨੰਬਰ 1 'ਚ ਦਿਖਣੇ ਲਈ ਲਿਆ ਮਾ ਸ਼ੁਕਰ ਹਸ ਮਾਲਕ ਦਾ ਪਰਮ ਪਿਤਾ ਪਰਮਾਤਮਾ ਦਾ ਕਿ ਇਹਦੇ ਵਿੱਚ ਕੋਈ ਜਾਨ ਦਾ ਕੋਈ ਨੁਕਸਾਨ ਨਹੀਂ ਹੋਇਆ ਦਾ ਮਰ ਗੱਡੀ ਦੀ ਤਹਾਲਤ ਦਿਖ ਸਕਦੇ ਕਿ ਅੱਗੇ ਦੀ ਚਪੇਟ 'ਚ ਇੰਨੀ ਜ਼ਿਆਦਾ ਆਈ ਚੁੱਕੀ ਦੀ ਹੈ ਕਿ ਗੱਡੀ ਦੀ ਬਹੁਤ ਬੁਰੀ ਹਾਲਤ ਹੋਈ ਚੁੱਕੀ ਦੀ ਹੈ ਦਰਸ਼ਕੋ ਆਏ ਦਿਨ ਅਸ ਵੀ ਆਪਣੇ ਚੈਨਲ ਦੇ ਰਾਹੀਂ ਤੁਹੀਂ ਪਲ-ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਂਦੀ ਹੈ ਉਸ ਤੋਂ ਦਾ ਜਰੂਰ ਪ ਜਾਣਿਆ ਮਰ ਜਿਹੜੀਆਂ ਤਸਵੀਰਾਂ ਜਿਹੜੀਆਂ ਤਸਵੀਰਾਂ ਮੈਂ ਤੁਹੀਂ ਦੱਸਣ ਦੀ ਕੋਸ਼ਿਸ਼ ਕਰਾਂ ਦਾ ਇਹ ਬਿਸ਼ਨਾਵਾਰ ਪਾਰ ਨੰਬਰ 1 'ਚ ਅੱਜ ਸਵੇਰ-ਸਵੇਰੇ ਕੇ ਬੜਾ ਕਿਸੀ ਆਗ ਲੱਗਦੀ ਹੈ ਤਾਂ ਉਹਦਾ ਬੋਨਟ ਜਿਹੜਾ ਜਲੀਆ ਰਾਖੋ ਹੀ ਚੁਕੇਦਾ ਮਰ ਫਾਇਰ ਬ੍ਰਿਗੇਡ ਦੀ ਟੀਮ ਵੀ ਮੌਕੇ ਤੇ ਪੁੱਜੀ ਜਾਂਦੀ ਤੇ ਇਸ ਆਗ ਉਪਰ ਕਾਬੂ ਪਾਈ ਲਿਆ ਮਰ ਵੀਡੀਓ ਕੀ ਜਿਆਦਾ ਕੋਲ ਜਿਆਦਾ ਸ਼ੇਅਰ ਜ਼ਰੂਰ ਕਰਿਓ ਮਰ ਜਿਹੜੇ ਦਰਸ਼ਕੋਂ ਜੁੜੇ ਨੇ ਇੱਕ ਵਾਰੀ ਫੇਰ ਮੈਂ ਦੱਸਿਓਣਾ ਕਿ ਇਹ ਜਿਹੜੀ ਆਗ ਦਰਸ਼ਕੋਂ ਗੱਡੀ ਕਿ ਲੱਗੀ ਦੀ ਵਿਸ਼ਨਾਵ ਪਾਰ ਨੰਬਰ 1 ਚ ਦਿਖਣੇ ਲਈ ਮਿਲਿਆ ਮਰ ਸ਼ੁਕਰ ਹੈ ਸਾਮਾਲਕ ਦਾ ਕਿ ਇਹਦੇ ਵਿੱਚ ਕਿਸੇ ਜਾਣ ਦਾ ਕੋਈ ਨੁਕਸਾਨ ਨਹੀਂ ਹੋਇਆ ਦਾ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਮੌਕੇ ਤੇ ਪੁੱਜੀ ਦੀ ਤਾਂ ਆਗੀ ਕਾਬੂ ਪਾਈ ਲੈਂਦਾ ਮਰ ਵੀਡੀਓ ਕੀ ਸ਼ੇਅਰ ਜ਼ਰੂਰ ਕਰਿਓ ਤਾਂ ਹੋਰ ਕੀ ਅਪਡੇ ਮਾਸ਼ਾਅੱਲ ਠੀਕ ਆ ਦਿਖ ਲਿਆ ਨਾ ਮੀ ਇੱਥੇ ਇਹ ਆਪੇ ਜਲਦੀ ਫੇਰ ਲੱਗੋ ਉਹ ਲੈ ਬਰ ਯਾ ਹੋਇਆ ਫਿਰ ਆਪੋ ਹੀ ਆ ਜਾ ਇਸ ਫੈਕਟਰੀ ਕਰਾਵਾ ਹਲੋ ਜੀ ਭਈਆ ਮੈਂ ਦਿਖਾਈ ਦੇ ਮਰਦੀ ਹਟਾਰੇ ਤੇ ਹਟਾਰੇ ਤਾਰੇ ਉਟੋ ਤਾਰੇ ਉਟੋ ਅੰਦਰ ਲੱਗ ਗਈ ਨਵੀਂ ਗੱਡੀ ਹੈ